ਅੰਮ੍ਰਿਤਸਰ ਦੇ ਵਿਧਾਨ ਸਭਾ ਅਟਾਰੀ ਹਲਕੇ ਦੇ ਵਿੱਚ ਖੜੇ ਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਲੱਖਾਂ ਜਿਹੜੇ ਅ, ਅਕਾਲੀ ਦਲ ਕਾਰਜਕਰਤਾਵਾਂ ਦੇ ਨਾਲ ਜਿਹੜੀ ਯਾਤਰਾ ਦੀ ਸ਼ੁਰੂਆਤ ਕੀਤੀ ਹੈ। ਅ, ਜਿਹੜਾ ਯੂਥ ਅਕਾਲੀ ਦਲ ਦੇ ਕਈ ਸਮਰਥਕ ਜਿਹੜੇ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ, ਅ, ਜਿਹੜੇ ਸੁਖਬੀਰ ਬਾਦਲ ਦੇ ਨਾਲ ਅਕਾਲੀ ਦਲ ਦੇ ਨੇਤਾ ਅਨਿਲ ਜੋਸ਼ੀ ਅਤੇ ਗੁਲਜ਼ਾਰ ਸਿੰਘ ਰਾਣੀਕੇ ਉਸ ਗੱਡੀ ਦੇ ਵਿੱਚ ਮੌਜੂਦ ਹੈ ਤੇ ਕਈ ਜਿਹੜੇ ਅ, ਅਕਾਲੀ ਦਲ ਦੇ ਕਾਰਜਕਰਤਾ ਤੁਸੀਂ ਇੱਕ ਵੱਡੀ ਤਾਦਾਦ ਦੇ ਵਿੱਚ ਅਟਾਰੀ ਹਲਕੇ ਤੋਂ ਜਦੋਂ ਇਸ ਇਸ ਯਾਤਰਾ ਦੀ ਸ਼ੁਰੂਆਤ ਹੋਈ ਹੈ ਤੇ ਉਸ ਦੇ ਵਿੱਚ ਇਹ ਸ਼ਮੂਲੀਅਤ ਕਰਦੇ ਤੁਸੀਂ ਅ, ਨਜ਼ਰ ਨਜ਼ਰ ਆ ਰਹੇ ਹੈ। ਸੋ ਅੱਜ ਤੋਂ ਇਸ ਦੀ ਸ਼ੁਰੂਆਤ ਜਿਹੜੀ ਕੀਤੀ ਗਈ ਹੈ ਇਸ ਪੰਜਾਬ ਬਚਾਓ ਯਾਤਰਾ ਦੀ, ਤੇ ਜਿਹੜੇ ਇਹ ਅ, ਪੰਜਾਬ ਦੀ ਆਮ ਆਦਮੀ ਪਾਰਟੀ ਦੁਆਰਾ ਜੋ ਵਾਅਦੇ ਲੋਕਾਂ ਨਾਲ ਕੀਤੇ ਗਏ ਸੀ, ਬੇਰੋਜ਼ਗਾਰੀ ਦਾ ਵਾਅਦਾ ਹੋਏ, ਨਸ਼ੇ ਦਾ ਵਾਅਦਾ ਹੋਏ ਜਾਂ ਫਿਰ ਇਹ ਹੋਰ ਇਹ ਜਿਹੜਾ ਇਹ ਵਾਅਦਾ ਹੋਏ ਜਿਹੜੇ ਪੂਰੇ ਨਹੀਂ ਕੀਤੇ ਗਏ ਹੈ, ਤੇ ਉਹ ਵਾਅਦਿਆਂ ਨੂੰ ਲੈ ਕੇ ਲੋਕਾਂ ਨੂੰ ਇਹ ਜਗਾਉਣ ਲਈ ਇਸ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਕਰੀਬ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਇਹ ਯਾਤਰਾ ਜਾਏਗੀ। ਕਰੀਬ ਚਾਰ ਦਿਨ ਇਹ ਯਾਤਰਾ ਅੰਮ੍ਰਿਤਸਰ ਰਹੇਗੀ। ਅੰਮ੍ਰਿਤਸਰ ਦੇ ਅਟਾਰੀ ਹਲਕੇ ਤੋਂ ਇਸ ਯਾਤਰਾ ਦੀ ਸ਼ੁਰੂਆਤ ਹੋ ਕੇ ਇਹ ਅੰਮ੍ਰਿਤਸਰ ਦੇ ਵਿਧਾਨ ਸਭਾ ਰਾਜਾ ਸੰਸੀ, ਇਹ ਅਜਨਾਲਾ, ਮਜੀਠਾ, ਇਹ ਬਾਬਾ ਬਕਾਲਾ, ਜੰਡਿਆਲਾ, ਇਹ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਇਹ ਯਾਤਰਾ ਲੋਕਾਂ ਨੂੰ ਜਗਾਏਗੀ, ਅਲੱਗ-ਅਲੱਗ ਪਿੰਡਾਂ 'ਚ ਜਾਏਗੀ ਤੇ ਫਿਰ ਇਹ ਯਾਤਰਾ ਕੁਝ ਦਿਨਾਂ ਬਾਅਦ ਇਹ ਸਾਰੇ ਵਿਧਾਨ ਸਭਾ ਹਲਕਿਆਂ ਤੋਂ ਬਾਅਦ ਤਰਨਤਾਰਨ ਲਈ ਰਵਾਨਾ ਹੋਏਗੀ। ਤੇ ਇਸ ਯਾਤਰਾ ਦਾ ਮੁੱਖ ਮਕਸਦ ਹੈ ਲੋਕਾਂ ਨੂੰ ਜਗਾਉਣਾ, ਜਿਹੜੇ ਵਾਅਦੇ ਭਗਵੰਤ ਮਾਨ ਸਰਕਾਰ ਦੁਆਰਾ ਕੀਤੇ ਗਏ ਸੀ ਉਹ ਵਾਅਦਿਆਂ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਨਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।